ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅ, ਪੰਜਾਬ ਸਿਵਲ ਸਰਵਿਸ ਦਾ ਪੇਪਰ ਆ ਗਿਆ ਤੇ ਅਸੀਂ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਦੇ ਇੰਟਰਵਿਊ ਲਈ, ਜੋ ਯੂਪੀਐਸਸੀ ਵਾਲੇ ਸੀ ਜਾਂ PCS ਨਾਲ ਜੁੜੇ ਹੋਏ ਸੀਗੇ, ਤਾਂ ਬਹੁਤ ਸਾਰੇ ਸਵਾਲ ਜਵਾਬ ਮੈਨੂੰ ਇਨਬਾਕਸ ਦੇ ਵਿੱਚ ਆਉਂਦੇ ਰਹਿੰਦੇ ਨੇ ਕਿ ਕੋਚਿੰਗ ਲੈਣੀ ਚਾਹੀਦੀ ਹੈ, ਕਿੱਥੋਂ ਲਈਏ, ਲੈਣੀ ਚਾਹੀਦੀ ਹੈ, ਨਹੀਂ ਲੈਣੀ ਚਾਹੀਦੀ। ਅੱਜ ਮੈਂ ਚੰਡੀਗੜ੍ਹ ਆਇਆ, ਮਾਨਸ ਅ, ਜਿਹੜੀ ਆਈਏਐਸ ਅਕੈਡਮੀ ਹੈ ਚੰਡੀਗੜ੍ਹ ਦੀ, ਉਹਨਾਂ ਦੇ ਸਾਡੇ ਨਾਲ ਟੀਚਰ ਮੌਜੂਦ ਨੇ। ਉਹ ਉਹਨਾਂ ਦਾ ਲੰਬਾ ਤਜਰਬਾ ਹੈ। ਉਸ ਤਜਰਬੇ ਤੋਂ, ਇੱਕ ਦਹਾਕੇ ਦੇ ਤਜਰਬੇ ਤੋਂ ਜਾਣਾਂਗੇ ਜੋ ਕੋਚਿੰਗ ਲੈਣੀ ਚਾਹੀਦੀ ਹੈ, ਕਿਵੇਂ ਲੈਣੀ ਚਾਹੀਦੀ ਹੈ, ਆਫਲਾਈਨ ਚਾਹੀਦੀ ਹੈ, ਆਨਲਾਈਨ ਚਾਹੀਦੀ ਹੈ, ਕਿਸੇ ਕੋਲ ਪੈਸੇ ਹੋਣੀ ਉਹ ਕੀ ਕਰੇ, ਉਹਦੇ ਦਿਲ 'ਚ ਇੱਛਾਵਾਂ ਹੈਗੀਆਂ ਪਰ ਉਹ ਨਹੀਂ ਕਰ ਸਕਦਾ, ਡੈਮੋ ਲੈਣਾ ਹੈ, ਕੀ ਅਸੀਂ ਉਸ ਰਾਹ ਤੁਰਨ ਯੋਗ ਹੈ, ਤੁਹਾਨੂੰ ਮੈਂਟਰਸ਼ਿਪ ਚਾਹੀਦੀ ਹੈਗੀ ਹੈ, ਤੁਹਾਨੂੰ ਮਾਨਸਿਕ ਤੌਰ ਤੇ ਤੁਹਾਨੂੰ ਸਪਸ਼ਟ ਕਰਨ ਲਈ ਕੀ ਤੁਸੀਂ ਇਸ ਰਾਹ ਤੁਰ ਸਕਦੇ ਹੋ, ਤੁਰਨਾ ਚਾਹੀਦਾ ਹੈ ਕਿ ਜਾਂ ਤੁਸੀਂ ਠਾਣ ਲਿਆ ਤਾਂ ਤੁਹਾਨੂੰ ਕਿਸ ਤਰ੍ਹਾਂ ਦੇ ਰਾਹ ਤੁਰਨਾ ਚਾਹੀਦਾ ਹੈ, ਇਹ ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਬਹੁਤ ਚੜ੍ਹਦੀ ਕਲਾ ਹੈ। ਅੱਛਾ, ਮੈਂ ਇਥੋਂ ਐਜ਼ ਅ ਟੀਚਰ ਤੁਹਾਡੇ ਤੋਂ ਸ਼ੁਰੂਆਤ ਕਰਨੀ ਚਾਹੁੰਦਾ ਕਿ ਜਦੋਂ ਸੀਜ਼ਨ ਆਉਂਦਾ ਹੈ, ਕੋਈ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ, ਸਿਵਲ ਸਰਵਿਸ ਪੰਜਾਬ ਦਾ ਆਇਆ, ਹੁਣ ਯੂਪੀਐਸਸੀ ਦੀਆਂ ਗੱਲਾਂ ਹੁੰਦੀਆਂ, ਸੀਜ਼ਨਲ ਗੱਲਾਂ ਹੈ, ਉਦੋਂ ਉਭਾਰ ਆਉਂਦਾ, ਫਿਰ ਚਲੀਆਂ ਜਾਂਦੀਆਂ।
ਹੂੰ ਹੂੰ
ਹੁਣ ਕਿਤੇ ਨਾ ਕਿਤੇ ਇਹ ਉਭਾਰ ਥੋੜਾ ਬਿਹਤਰੀਨ ਆਇਆ ਕਿਉਂਕਿ ਵਿਦੇਸ਼ ਦੇ ਕੁਝ ਰੁਕਾਵਟਾਂ ਆਈਆਂ।
ਜੀ ਜੀ
ਇੱਕ ਟੀਚਰ ਦੇ ਰੂਪ 'ਚ ਤੁਸੀਂ ਕੀ ਕਹਿਣਾ ਚਾਹੋਗੇ ਅ, ਵੀ ਬੱਚੇ ਨੂੰ ਇਸ ਉਭਾਰ ਦੇ ਮੁਤਾਬਕ ਤਿਆਰੀ ਕਰਨੀ ਚਾਹੀਦੀ ਹੈ, ਬੱਚੇ ਨੂੰ ਤਿਆਰੀ ਕਰਦੇ ਰਹਿਣਾ ਚਾਹੀਦਾ, ਤੁਹਾਡਾ ਕੀ ਅਨੁਭਵ ਹੈ?
ਮੇਰੇ ਮੁਤਾਬਕ ਇਵੇਂ ਆ ਜੀ ਕਿ ਵਕਤ 'ਚ ਇੱਕ ਜੋ ਹੈ ਉਹ ਕਨਸਟੈਂਟ ਨਹੀਂ ਹੁੰਦਾ, ਉਹ ਚੱਲਦਾ ਰਹਿੰਦਾ। ਔਰ ਜਿਹੜੀ ਤਿਆਰੀ ਦੀ ਗੱਲ ਕੀਤੀ ਜਾਵੇ ਕਿ ਅਗਰ ਆਪਾਂ ਸਿਵਲ ਸਰਵਿਸ ਦੀ ਤਿਆਰੀ ਦੀ ਗੱਲ ਕਰਦੇ ਹਾਂ ਵੀ ਬੱਚਾ ਜਦੋਂ ਨੋਟੀਫਿਕੇਸ਼ਨ ਆਉਂਦਾ ਉਸ ਟਾਈਮ ਤਿਆਰੀ ਕਰਦਾ, ਤਿਆਰੀ ਉਹਨੂੰ ਆਪਣੇ ਸਕੂਲ ਪੀਰੀਅਡ ਦੇ ਵਿੱਚ ਜਦੋਂ ਪਾਸ ਹੁੰਦਾ, ਜਦੋਂ ਗ੍ਰੈਜੂਏਸ਼ਨ ਦੇ ਪੀਰੀਅਡ ਦੇ ਵਿੱਚ ਆਉਂਦਾ, ਕਾਲਜ ਦੀ ਲਾਈਫ 'ਚ ਆਉਂਦਾ, ਉਸ ਟਾਈਮ ਉਹਨੂੰ ਆਪਣੇ ਇੱਕ ਕੈਰੀਅਰ ਬਾਰੇ ਜ਼ਰੂਰ ਧਿਆਨ ਰੱਖਣਾ ਚਾਹੀਦਾ ਔਰ ਉਸੇ ਟਾਈਮ ਹੀ ਉਹਨੂੰ ਨਾਲ ਨਾਲ ਤਿਆਰੀ ਕਰਨੀ ਚਾਹੀਦੀ ਆ। ਅਗਰ ਉਹ ਕੈਰੀਅਰ ਦੇ ਨਾਲ ਨਾਲ ਤਿਆ- ਆਪਣੇ ਗ੍ਰੈਜੂਏਸ਼ਨ ਦੇ ਨਾਲ ਨਾਲ ਤਿਆਰੀ ਕਰੇ, ਮੈਨੂੰ ਉਮੀਦ ਨਹੀਂ ਕਿ ਉਹਨੂੰ ਕੋਚਿੰਗ ਇੰਡਸਟਰੀ ਦੀ ਜ਼ਰੂਰਤ ਹੀ ਨਹੀਂ ਪੈਂਦੀ ਅਗਰ ਬੱਚਾ ਆਪਣੇ ਆਪ ਤਿਆਰੀ ਕਰਕੇ ਉੱਥੋਂ ਤੱਕ ਪਹੁੰਚੇ। ਕੋਈ ਇਹ ਰਾਕੇਟ ਸਾਇੰਸ ਤਾਂ ਹੈ ਨਹੀਂ ਜੀ ਸਿਵਲ ਸਰਵਿਸ। ਸਿਵਲ ਸਰਵਿਸ ਜੋ ਐਗਜ਼ਾਮ ਹੈ ਉਹ ਆਪਣੀ ਇੱਕ ਬੇਸਿਕ ਅੰਡਰਸਟੈਂਡਿੰਗ ਔਰ ਬੇਸਿਕ ਜੋ ਚੀਜ਼ਾਂ ਹੈ ਉਹਨਾਂ ਬਾਰੇ ਹੀ ਇੱਕ ਕੁਐਸਚਨ ਹੈ, ਜਿਹੜੇ ਇੱਕ ਸਮਾਜ ਲਈ ਇੱਕ ਬੀਇੰਗ ਐਜ਼ ਐਨ ਆਫੀਸਰ ਉਹਨੂੰ ਆਪਣੇ ਰੋਲ ਪਲੇ ਕਰਨਾ ਹੁੰਦਾ। ਤਾਂ ਉਹ ਅਗਰ ਤਿਆਰੀ ਸਿਵਲ ਸਰਵਿਸ ਦੀ ਕਿ ਆਪਣੇ ਸਕੂਲ ਦੀ ਅੱਛੀ ਐਜੂਕੇਸ਼ਨ, ਜ਼ਰੂਰੀ ਨਹੀਂ ਉਹ ਪ੍ਰਾਈਵੇਟ 'ਚ ਹੀ ਹੋਵੇ, ਸਰਕਾਰੀ 'ਚ ਵੀ ਹੋ ਸਕਦੀ ਹੈ, ਕਿਤੋਂ ਵੀ ਹੋ ਸਕਦੀ ਹੈ।
ਜੀ।
ਉਸ ਜਿਹੜੀ ਐਜੂਕੇਸ਼ਨ ਹੈ, ਅਗਰ ਉਹ ਆਪਾਂ ਨੂੰ ਉਹਨੂੰ ਐਜੂਕੇਸ਼ਨ ਨੂੰ ਇੱਕ ਐਜੂਕੇਸ਼ਨ ਦੀ ਤਰ੍ਹਾਂ ਸਮਝੇ ਔਰ ਆਪਣੀ ਉਹਨੂੰ ਪ੍ਰੈਕਟੀਕਲ ਲਾਈਫ 'ਚ ਐਜੂਕੇਸ਼ਨ ਨੂੰ ਲੈ ਕੇ ਆਵੇ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਬਹੁਤ ਜ਼ਿਆਦਾ ਉਹਦੇ ਤੇ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਪੈਂਦੀ ਹੈ। ਇੱਕ ਐਜੂਕੇਸ਼ਨ ਵੀ ਬਿਹਤਰ ਹੋਊਗੀ, ਬੱਚੇ ਦੀ ਸਿਲੈਕਸ਼ਨ ਦੀ ਸਾਈਡ ਤੇ ਵੀ ਹੋਊਗੀ ਔਰ ਉਹਨੂੰ ਸੀਜ਼ਨਲ ਪ੍ਰੈਪਰੇਸ਼ਨ ਦੀ ਜ਼ਰੂਰਤ ਵੀ ਨਹੀਂ ਪੈਣੀ, ਉਹਦਾ ਕੈਰੀਅਰ ਹਮੇਸ਼ਾ ਗਰੋ ਕਰੂਗਾ।
ਤੁਸੀਂ ਐਜ਼ ਅ ਟੀਚਰ ਮਾਨਸ ਆਈ ਚੰਡੀਗੜ੍ਹ ਆਈਏਐਸ ਅਕੈਡਮੀ ਚੋਂ ਅ, ਜਦੋਂ ਤੁਹਾਡੀਆਂ ਪੌੜੀਆਂ ਚੜ੍ਹ ਕੇ ਬੱਚਾ ਆਉਂਦਾ ਹੈ, ਉਹਦੇ ਕੋਲੇ ਬਹੁਤ ਸਾਰੇ ਅਰਮਾਨ, ਬਹੁਤ ਸਾਰੀਆਂ ਤਮੰਨਾਵਾਂ, ਘਰਦਿਆਂ ਦੇ ਖਰਚੇ ਜੇਬ 'ਚ ਪਾ ਕੇ ਲੈ ਕੇ ਆਉਂਦਾ, ਟਾਈਮ ਲੈ ਕੇ ਆਉਂਦਾ ਹੈ।
ਜੀ,
ਇੱਕ ਸੰਸਥਾ ਨੂੰ ਜਾਂ ਇੱਕ ਟੀਚਰ ਦਾ ਕੀ ਰੋਲ ਦੇਖਦੇ ਹੋ ਜਦੋਂ ਤੁਹਾਡੀਆਂ ਪੌੜੀਆਂ ਚੜ੍ਹਦਾ?
ਸਮਾਜ ਦੇ ਵਿੱਚ ਮੇਰਾ ਮੰਨਣਾ ਤਿੰਨ ਵਰਗ ਦੇ ਲੋਕ ਹੈ, ਇੱਕ ਅਮੀਰ ਹੈ, ਇੱਕ ਮਿਡਲ ਪਰਿਵਾਰ ਹੈ, ਇੱਕ ਗਰੀਬ ਹੈ।
ਜੀ।
ਜਿਹੜਾ ਅਮੀਰ ਹੈ ਉਹ ਤਿਆਰੀ ਦੀ ਸਾਈਡ ਤੇ ਆਉਂਦਾ ਨਹੀਂ, ਜਿਹੜਾ ਗਰੀਬ ਹੈ ਉਹ ਸੋਚ ਨਹੀਂ ਸਕਦਾ, ਔਰ ਜਿਹੜਾ ਮਿਡਲ ਪਰਿਵਾਰ ਹੈ ਉਹ ਇੱਕ ਛੋਟੇ ਜਿਹੇ ਅੰਤਰ ਹੈ ਉਹਦੇ 'ਚ, ਅਮੀਰੀ ਉਹਦਾ ਮਿਡਲ ਪਰਿਵਾਰ ਤੇ ਗਰੀਬੀ ਦੇ ਵਿੱਚ, ਔਰ ਉਹ ਦੋ ਟਾਈਪ ਦੇ ਵਿੱਚ ਹੁੰਦੇ ਆ, ਜਾਂ ਤਾਂ ਉਹਦੀ ਬਿਮਾਰੀ ਦੀ ਸਾਈਡ ਤੇ ਜਦੋਂ ਉਹਨੂੰ ਗਰੀਬ ਬਣਾ ਦਿੰਦੀ ਹੈ, ਜਾਂ ਉਹਦੀ ਕੋਚਿੰਗ ਇੰਡਸਟਰੀ ਉਹਨੂੰ ਗਰੀਬ ਦੀ ਸਾਈਡ ਤੇ ਧਕੇਲ ਦਿੰਦੀ ਹੈ।
ਜੀ। ਜੀ। ਹਾਂਜੀ। ਹਾਂਜੀ। ਅੱਛਾ।
ਉਹਦੇ 'ਚ ਇਵੇਂ ਆ ਜੀ ਕਿ ਜਦੋਂ ਇੱਕ ਕੋਚਿੰਗ ਵਾਸਤੇ ਬੱਚਾ ਆਂਦਾ, ਮੇਰਾ ਇਹ ਮੰਨਣਾ ਕਿ ਉਹਨੂੰ ਇੱਕ ਸਹੀ ਗਾਈਡੈਂਸ ਦੇਣ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ।
ਅੱਜ ਇੱਕ ਇੰਡਸਟਰੀ ਦੇ ਵਿੱਚ ਇਹਨੂੰ ਬਹੁਤ ਕਮਰਸ਼ੀਅਲ ਇੰਡਸਟਰੀ ਹੈ, ਬੱਚਾ ਟੀਚਰ ਨੂੰ ਨਹੀਂ ਮਿਲਦਾ, ਬੱਚਾ ਇੱਕ ਕਾਉਂਸਲਰ ਨੂੰ ਮਿਲਦਾ, ਔਰ ਹਰ ਕਾਉਂਸਲਰ ਤੇ ਇੱਕ ਸੈੱਟ ਟਾਰਗੇਟ ਹੁੰਦੇ ਆ, ਔਰ ਉਹ ਸੈੱਟ ਟਾਰਗੇਟ ਦੇ ਚੱਕਰ ਦੇ ਵਿੱਚ ਉਹ ਕਿਸੇ ਦੀ ਜਿਹੜੀ ਹੈ ਇੱਕ ਪੂਰੀ ਪੂੰਜੀ ਉਹਦੇ ਤੇ ਲੱਗ ਜਾਂਦੀ ਹੈ।
ਕੀ ਬਾਤ।
ਇੱਕ ਚੰਡੀਗੜ੍ਹ ਨਾਰਮਲ ਅਗਰ ਪ੍ਰੈਪਰੇਸ਼ਨ 'ਚ ਬੱਚਾ ਆਊਗਾ, ਲਗਭਗ ਹਰ ਕੋਚਿੰਗ ਇੰਡਸਟਰੀ ਦੇ ਵਿੱਚ ਲੱਖ ਸਵਾ ਲੱਖ ਦੇ ਆਸ-ਪਾਸ ਫੀਸ ਹੈ, ਔਰ ਸਾਲ ਰਹੂਗਾ ਤਾਂ ਦੋ ਲੱਖ ਰੁਪਈਆ ਉਹਦਾ ਖਰਚਾ ਕੁੱਲ ਸਾਢੇ ਤਿੰਨ ਚਾਰ ਲੱਖ ਦੇ ਵਿੱਚ ਉਹਦੇ ਪੈਂਦਾ ਜੀ। ਔਰ ਉਸ ਤੋਂ ਬਾਅਦ ਉਹਦੀ ਸ਼ੋਰਟੀ ਨਹੀਂ ਹੁੰਦੀ ਕਿ ਉਹਦੀ ਸਿਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ। ਜਦੋਂ ਕਾਲਜ ਜਾਂਦਾ ਤਾਂ ਕਾਲਜ ਦੇ ਵਿੱਚ ਉਹਨੂੰ ਡਿਗਰੀ ਮਿਲਦੀ ਹੈ, ਕੋਚਿੰਗ ਤਾਂ ਕੋਈ ਸਰਟੀਫਿਕੇਟ ਵੀ ਨਹੀਂ ਕਰਦਾ, ਕੋਈ ਇੰਡਸਟਰੀ ਉਹ ਇਸ ਤਰੀਕੇ ਦਾ ਕੋਈ ਉਹਨੂੰ ਡਿਗਰੀ ਨਹੀਂ ਮਿਲਦੀ।
ਹਾਂਜੀ।
ਐਸੀ ਜੋ ਚੀਜ਼ ਹੈ, ਮੇਰਾ ਮੰਨਣਾ ਕਿ ਕਾਉਂਸਲਰ ਨਾਲੋਂ ਜ਼ਿਆਦਾ ਜ਼ਰੂਰਤ ਹੈ ਫੈਕਲਟੀ ਉੱਥੇ ਬੈਠ ਕੇ ਉਹਨੂੰ ਇੱਕ ਸਹੀ ਗਾਈਡ ਕਰੇ, ਨਾ ਕਿ ਉਹਨੂੰ ਮਿਸਗਾਈਡ ਨਾ ਕਰੇ। ਔਰ ਉਹਨੂੰ ਜੇਕਰ ਉਹਦੀ ਸਿਲੈਕਸ਼ਨ ਉਸ ਸਿਵਲ ਸਰਵਿਸ ਵਾਲੀ ਸਾਈਡ ਤੇ ਉਹਦਾ ਔਰਾ ਹੈ ਜਾਂ ਉਹਦਾ ਇੱਕ ਪ੍ਰੈਪਰੇਸ਼ਨ ਦੀ ਉਹਦਾ ਮਾਈਂਡ ਸੈਟ ਹੈ ਬੱਚੇ ਦਾ, ਉਹਨੂੰ ਸਿਵਲ ਸਰਵਿਸ 'ਚ ਆਵੇ। ਜੇਕਰ ਉਹਦਾ ਮਾਈਂਡ ਸੈਟਅਪ ਉਸ ਸਿਵਲ ਸਰਵਿਸ ਵਾਲੀ ਲਾਈਨ 'ਚ ਹੀ ਨਹੀਂ ਹੈ।
ਇਹ ਕਿੱਥੇ ਕਿਵੇਂ ਪਤਾ ਲੱਗੂਗਾ?
ਦੇਖੋ ਜੀ, ਦੋ ਚੀਜ਼ਾਂ ਹੈ, ਦੇਖੋ ਦੋ ਚੀਜ਼ਾਂ ਹੈ, ਇੱਕ ਜੌਬ ਤੇ ਸਰਵਿਸ 'ਚ ਅੰਤਰ ਹੈ।
ਤੁਸੀਂ ਕਿਵੇਂ ਪਤਾ ਲਾਉਂਦੇ ਹੋ? ਹਾਂਜੀ।
ਜੌਬ ਹਮੇਸ਼ਾ ਇੱਕ ਟਾਈਮ ਬਾਉਂਡ ਹੁੰਦੀ ਆ, ਸਰਵਿਸ ਹਮੇਸ਼ਾ ਚੌਵੀ ਇੰਟੂ ਸੱਤ ਹੁੰਦੀ ਆ।
ਹਾਂਜੀ।
ਬੱਚੇ ਨੂੰ ਆਪਾਂ ਗੱਲਬਾਤ ਕਰਨ ਤੋਂ ਇਹ ਬਿਲਕੁਲ ਅੰਦਾਜ਼ਾ ਲੱਗ ਸਕਦਾ ਕਿ ਤੁਸੀਂ ਇਹ ਸਰਵਿਸ ਵਾਲੀ ਸਾਈਡ ਤੇ ਜਾ ਸਕਦੇ ਹੋ ਜਾਂ ਜੌਬ ਵਾਲੀ ਸਾਈਡ ਤੇ ਜਾਣ ਵਾਲੇ ਹੋ। ਇਹ ਚੀਜ਼ ਉਹਨੂੰ ਕਲੈਰਿਟੀ ਹੋਣੀ ਚਾਹੀਦੀ ਆ। ਇੱਕ ਬੀਇੰਗ ਐਜ਼ ਅ ਟੀਚਰ ਇਹ ਚੀਜ਼ ਅੱਛੇ ਤਰੀਕੇ ਨਾਲ ਸਮਝਦਾ। ਟੀਚਰ ਕੌਣ ਆ ਜੀ ਸਿਵਲ ਸਰਵਿਸ ਦੇ ਵਿੱਚ? ਮੋਸਟਲੀ ਉਹੀ ਆ ਜਿਨ੍ਹਾਂ ਨੇ ਇੰਟਰਵਿਊ ਤੱਕ ਪਹੁੰਚੇ ਹੋਏ ਆ, ਜਾਂ ਉਹਨਾਂ ਨੇ ਮਤਲਬ ਉਹ ਆਪਣੀ ਲਾਈਫ ਦੇ ਵਿੱਚ ਉਸ ਮੁਕਾਮ ਤੇ ਨਹੀਂ ਪਹੁੰਚੇ ਔਰ ਉਹਦੇ ਨਾਲ ਜੁੜਨਾ ਚਾਹੁੰਦੇ ਸੀ ਤਾਂ ਕਰਕੇ ਆ। ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਪਤਾ ਹੁੰਦਾ ਜੀ, ਬੀਇੰਗ ਐਜ਼ ਅ ਟੀਚਰ, ਕਿ ਮੇਰੀ ਇਹ ਗਲਤੀ ਰਹੀ ਹੈ ਜੀ, ਤੇ ਜਿਹੜਾ ਕਿ ਮੈਂ ਇੱਕ ਇੱਥੋਂ ਤੱਕ ਨਹੀਂ ਪਹੁੰਚ ਪਾਇਆ, ਕਿ ਸਾਹਮਣੇ ਮੇਰੇ ਜੋ ਬੰਦਾ ਬੈਠਾ ਹੈ, ਇਨਸਾਨ ਜੋ ਬੈਠਾ ਹੈ, ਔਰ ਉਹਦੇ ਬਾਰੇ ਪੂਰਾ ਦਿਖਦਾ ਜੀ ਕਿ ਮੈਂ ਅਗਰ ਉਸ ਦਿਸ਼ਾ ਦੇ ਵਿੱਚ ਮੈਂ ਸੀ ਤਾਂ ਮੇਰਾ ਕੀ ਹੋਣਾ ਸੀ।
ਅੱਛਾ, ਮੈਂ ਮੈਂ ਜਦੋਂ ਪੈਸੇ ਜੇਬ 'ਚ ਪਾ ਕੇ ਲਿਆ, ਉਹਨੇ ਪੈਸੇ ਜਮ੍ਹਾਂ ਕਰਾਤੇ, ਉਹਦਾ ਪੰਦਰਾਂ ਦਸ ਦਿਨਾਂ 'ਚ ਮਾਈਂਡ ਬਦਲ ਗਿਆ ਵੀ ਯਾਰ ਆਪਾਂ ਇਸ ਸਬਜੈਕਟ ਦੇ ਜਿਹੜਾ ਸੁਪਨਾ ਲੈ ਕੇ ਆਪਾਂ ਇਹਦੇ ਫਿੱਟ ਨਹੀਂ, ਵੀ ਨਾ ਪੈਸੇ ਮੁੜਨੇ ਆ, ਪੜ੍ਹਨਾ ਵੀ ਪਊਗਾ।
ਜੀ। ਜੀ ਜੀ ਜੀ।
ਤੁਸੀਂ ਇਹ ਸਹੂਲੀਅਤ ਦਿੰਦੇ ਹੋ?
ਮੇਰਾ ਇਹ ਮੰਨਣਾ ਕਿ ਹਰ ਕੋਚਿੰਗ ਇੰਡਸਟਰੀ ਨੂੰ ਪੰਦਰਾਂ ਦਿਨ ਦਾ ਇੱਕ ਬਫਰ ਪੀਰੀਅਡ ਹੋਣਾ ਚਾਹੀਦਾ, ਔਰ ਉਹ ਪੰਦਰਾਂ ਦਿਨ ਦਾ ਅਗਰ ਮੰਨ ਲਓ ਕਿਸੇ ਕੋਚਿੰਗ ਇੰਡਸਟਰੀ ਦੀ ਲੱਖ ਸਵਾ ਲੱਖ ਰੁਪਏ ਫੀਸ ਹੈ, ਤਾਂ ਪੰਜ ਹਜ਼ਾਰ ਜਾਂ ਦੋ ਹਜ਼ਾਰ ਰੁਪਏ ਦਾ ਕੁਛ ਇਸ ਤਰੀਕੇ ਦੇ ਇੱਕ ਸੈਟ ਅਮਾਉਂਟ ਰੱਖ ਕੇ ਉਹਨੂੰ ਪੰਦਰਾਂ ਦਿਨਾਂ ਦੇ ਵਿੱਚ ਉਹਨੂੰ ਉਹਨੂੰ ਕੋਚਿੰਗ ਪ੍ਰੋਵਾਈਡ ਕਰਨੀ ਚਾਹੀਦੀ ਹੈ। ਡੈਮੋ ਬੱਚਾ ਲੈਣ ਆਉਂਦਾ, ਬਟ ਡੈਮੋ ਦਾ ਪਤਾ ਨਹੀਂ ਹੁੰਦਾ ਕਿ ਡੈਮੋ ਦਾ ਮਤਲਬ ਕੀ ਹੈ।
ਹਾਂਜੀ।
ਪਹਿਲਾਂ ਬੱਚੇ ਨੂੰ ਇਹ ਵੀ ਕਲੈਰਿਟੀ ਹੋਣੀ ਚਾਹੀਦੀ ਡੈਮੋ ਹੁੰਦਾ ਕੀ ਹੈ ਜੀ।
ਜੀ।
ਡੈਮੋ ਦੇ ਵਿੱਚ ਇਵੇਂ ਡੈਮੋ ਨੂੰ ਮੇਰਾ ਇਹ ਮੰਨਣਾ ਕਿ ਦੋ ਪੇਪਰ ਹੈ, ਓਬਜੈਕਟਿਵ ਤੇ ਸਬਜੈਕਟਿਵ।
ਤੁਸੀਂ ਕੀ ਪਰਿਭਾਸ਼ਿਤ ਕਰਦੇ ਹੋ ਡੈਮੋ ਨੂੰ? ਹਾਂਜੀ
ਪਰਸੈਪਟਿਵ ਤਾਂ ਤੁਹਾਡਾ ਪਰਸਨੈਲਿਟੀ ਦਾ ਟੈਸਟ ਹੋ ਗਿਆ ਜੀ, ਕਿਉਂਕਿ ਤਿੰਨ ਇਹਦੇ ਚ ਸਿਵਲ ਸਰਵਿਸ ਦੇ ਵਿੱਚ ਪਹਿਲਾਂ ਪ੍ਰੀ, ਫਿਰ ਮੇਨਸ, ਫਿਰ ਇੰਟਰਵਿਊ।
ਹਾਂਜੀ
ਆਪਾਂ ਪ੍ਰੀ ਤੇ ਮੇਨਸ ਦੀ ਗੱਲ ਕਰਕੇ, ਪ੍ਰੀਲਿਮਿਨਰੀ ਇੱਕ ਓਬਜੈਕਟਿਵ ਟੈਸਟ ਹੈ। ਅੱਜ ਮੈਂ ਪੜ੍ਹਾਇਆ, ਕੋਈ ਵੀ ਚੀਜ਼ ਪੜ੍ਹਾਈ, ਉਹਨੂੰ ਕੋਈ ਵੀ ਸਰਕਾਰੀ ਐਗਜ਼ਾਮ ਉਠਾ ਲਓ ਘਰੇ ਜਾ ਕੇ, ਜੋ ਵੀ ਆ, ਮੰਨ ਲਓ ਪੰਜਾਬ ਤੋਂ ਬੰਦਾ ਤਾਮਿਲਨਾਡੂ ਦਾ ਸਰਕਾਰੀ ਐਗਜ਼ਾਮ ਲਾ ਲੇ, ਉਠਾ ਲੇ, ਜੋ ਪੜ੍ਹ ਕੇ ਗਿਆ ਕਿ ਉਹਦੇ ਚੋਂ ਕੁਐਸਚਨ ਨਿਕਲ ਰਹੇ ਆ?
ਜੀ
ਪਹਿਲਾ ਕੁਐਸਚਨ। ਮੇਨਸ ਦੀ ਮੰਨ ਲਓ ਟੀਚਰ ਨੇ ਜੋ ਪੜ੍ਹਾਇਆ, ਕਿ ਉਹ ਅਗਲੇ ਪੰਜ ਤੋਂ ਦਸ ਦਿਨਾਂ ਦੇ ਵਿੱਚ ਕੀ ਉਹ ਕੋਈ ਨਿਊਜ਼ਪੇਪਰ ਦੇ ਵਿੱਚ ਰਿਪੀਟ ਕਰ ਰਿਹਾ, ਆਰਟੀਕਲ ਨਿਊਜ਼ਪੇਪਰ 'ਚ ਆ ਰਿਹਾ, ਤਾਂ ਹੀ ਉਹਨੂੰ ਪਤਾ ਲੱਗੇਗਾ ਕਿ ਮੈਂ ਸਹੀ ਦਿਸ਼ਾ 'ਚ ਆ ਕਿ ਨਹੀਂ ਆ।
ਜੀ ਜੀ।
ਹੁਣ ਇਹ ਚੀਜ਼ ਹੈ ਕਿ ਇੱਕ ਟੀਚਰ ਇੱਕ ਸਿਲੇਬਸ ਤਰ੍ਹਾਂ ਅਗਰ ਸਟਿਕ ਰਹੇਗਾ ਤਾਂ ਡੈਫੀਨੇਟਲੀ ਚੀਜ਼ਾਂ ਹੋਣਗੀਆਂ। ਅਗਰ ਟੀਚਰ ਸਿਲੇਬਸ ਦੇ ਤੋਂ ਬਾਹਰ ਜਾ ਕੇ ਕੰਮ ਕਰੂਗਾ ਤਾਂ ਉਹ ਪ੍ਰੈਕਟੀਕਲ ਚੀਜ਼ਾਂ ਪੋਸੀਬਲ ਨਹੀਂ ਆ।
ਜੀ।
ਜੀ। ਔਰ ਉਹਨੂੰ ਪੰਦਰਾਂ ਦਿਨ ਦਾ ਜਿਹੜਾ ਟਾਈਮ ਪੀਰੀਅਡ ਹੈ, ਪੰਦਰਾਂ ਦਿਨ ਦੇ ਵਿੱਚ ਟਾਈਮ ਪੀਰੀਅਡ 'ਚ ਟੀਚਰ ਨੂੰ ਵੀ ਇੱਕ ਬੱਚੇ ਦਾ ਪਤਾ ਲੱਗ ਜਾਂਦਾ ਔਰ ਬੱਚੇ ਨੂੰ ਵੀ ਇੱਕ ਆਰਗੇਨਾਈਜੇਸ਼ਨ ਦਾ।
ਜਾਣੀ ਦੋਵੇਂ ਤਰ੍ਹਾਂ ਦੀ ਇਮਾਨਦਾਰੀ, ਇਮਾਨਦਾਰ ਰਹਿਣਾ ਬਣਦਾ ਜੀ।
ਇਹ ਬਿਲ ਬਿਲਕੁਲ ਬਣਦਾ ਜੀ, ਕਿਉਂਕਿ ਅਗਰ ਇਮਾਨਦਾਰ ਨਹੀਂ ਹੋਊਗਾ ਤਾਂ ਉਹਦੇ ਨਾਲ ਜਿੰਨੇ ਵੀ ਬੱਚੇ ਕੋਚਿੰਗ ਲੈ ਕੇ ਬਾਅਦ ਦੇ ਵਿੱਚ ਫੇਲ ਹੋ ਕੇ ਵਾਪਸ ਜਾਂਦੇ ਆ, ਯਾਨੀ ਕਿ ਉਹ ਸਕਸੈਸਫੁਲ ਨਹੀਂ ਹੁੰਦੇ, ਉਹ ਕਿਤੇ ਨਾ ਕਿਤੇ ਇਸ ਇੰਡਸਟਰੀ ਨੂੰ ਵੀ ਹੈਂਪਰ ਕਰਦੇ ਆ ਔਰ ਕੀ ਕਿ ਅਸੀਂ ਗਏ, ਸਾਡੀ ਸਿਲੈਕਸ਼ਨ ਨਹੀਂ ਹੋਈ। ਔਰ ਜੇਕਰ ਆਪਾਂ ਇੱਕ ਬਹੁਤ ਇਮਾਨਦਾਰੀ ਨਾਲ ਚੱਲਾਂਗੇ, ਇਹ ਆਰਗੇਨਾਈਜੇਸ਼ਨਾਂ ਦੀ ਵੀ ਗਰੋਥ ਹੋਊਗੀ ਔਰ ਸਮਾਜ ਦੀ ਵੀ ਬਿਹਤਰੀ ਹੋਊਗੀ।
ਪੰਜਾਬ ਸਿਵਲ ਸਰਵਿਸ ਦੀ ਨੋਟੀਫਿਕੇਸ਼ਨ ਆ ਗਿਆ, ਤੁਸੀਂ ਐਜ਼ ਅ ਟੀਚਰ ਆਪਦੇ ਇੰਸਟੀਚਿਊਟ ਵੱਲੋਂ ਕੀ ਸੁਵਿਧਾਵਾਂ ਦੇ ਰਹੇ ਹੋ ਬੱਚਿਆਂ ਲਈ?
ਪੰਜਾਬ ਸਿਵਲ ਸਰਵਿਸ ਦਾ ਨੋਟੀਫਿਕੇਸ਼ਨ ਸਰ ਲਗਭਗ ਚਾਰ ਸਾਲਾਂ ਦੇ ਲੰਬੇ ਵਕਤ ਤੋਂ ਰਿਲੀਜ਼ ਹੋਇਆ ਔਰ ਇਹਦੇ ਵਿੱਚ ਜਾਣੀ ਕਿ ਤਿੰਨ ਸੌ ਬਾਈ ਪੋਸਟਾਂ ਦੇ ਆਸ-ਪਾਸ ਨੋਟੀ ਪੋਸਟਾਂ ਨੋਟੀਫਾਈ ਹੋਈਆਂ ਹੈ।
ਹਾਂਜੀ। ਜੀ
ਇਹਦੇ 'ਚ ਆਪਾਂ ਤਿੰਨ ਹਿੱਸਿਆਂ 'ਚ ਇੱਕ ਕੋਰਸ ਨੂੰ ਵੰਡਿਆ। ਪਹਿਲਾ ਕੋਰਸ ਉਹਨਾਂ ਲਈ ਐਕਸ ਸਰਵਿਸਮੈਨ ਵਾਸਤੇ, ਯਾਨੀ ਕਿ ਕੋਈ ਵੀ ਕੋਚਿੰਗ ਜੋ ਹੈ ਉਹ ਸਾਰੇ ਬੱਚਿਆਂ ਨੂੰ ਇੱਕ ਜਗ੍ਹਾ ਤੇ ਬਿਠਾਉਂਦਾ, ਬਟ ਐਕਸ ਸਰਵਿਸਮੈਨ ਨੇ ਆਪਣੀ ਸਿਰਫ ਇੱਕ ਕੱਟ ਆਫ ਨੂੰ ਕਲੀਅਰ ਕਰਨਾ ਹੈ, ਲੇਕਿਨ ਉਹਨਾਂ ਨੇ ਐਜੂਕੇਸ਼ਨ ਨੂੰ ਬਹੁਤ ਟਾਈਮ ਤੋਂ ਪਹਿਲਾਂ ਛੱਡ ਕੇ ਬੈਠੇ ਹੁੰਦੇ ਆ ਔਰ ਉਹਨਾਂ ਨੂੰ ਅਗਰ ਮੈਂ ਨਾਲ ਗ੍ਰੈਜੂਏਸ਼ਨ ਜਿਹੜੀ ਫਰੈਸ਼ ਪਾਸ ਆਊਟ ਹੈ ਉਹਨਾਂ ਨਾਲ ਬਿਠਾਇਆ ਜਾਵੇ ਤਾਂ ਸ਼ਾਇਦ ਉਹਨਾਂ ਨੂੰ ਇੱਕ ਕਿਤੇ ਨਾ ਕਿਤੇ ਡੀਮੋਟੀਵੇਸ਼ਨ ਮਿਲਦੀ ਹੈ।
ਹਾਂਜੀ। ਜੀ।
ਉਹਦੇ ਲਈ ਆਪਾਂ ਐਕਸ ਸਰਵਿਸਮੈਨ ਲਈ ਇੱਕ ਅਲੱਗ ਬੈਚ ਬਣਾਇਆ।
ਅੱਛਾ ਜੀ।
ਉਹਦੇ 'ਚ ਜਿਹੜਾ ਵੀ ਬੈਚ ਐਕਸ ਸਰਵਿਸਮੈਨ ਨੂੰ ਡੀਲ ਕਰ ਰਿਹਾ, ਉਹਦੇ 'ਚ ਜਾਣੀ ਕਿ ਕੀ ਰਹੂਗਾ ਕਿ ਆਪਾਂ ਉਹਨਾਂ ਨੂੰ ਕੱਟ ਆਫ ਦੇ ਤੱਕ ਲੈ ਕੇ ਜਾ ਕੇ ਕਿ ਸੋ that ਉਹਨਾਂ ਦਾ ਜਿਹੜਾ ਡ੍ਰੀਮ ਹੈ ਉਹ ਪੂਰਾ ਹੋਵੇ। ਦੂਸਰਾ ਜਿਹੜਾ ਰੈਗੂਲਰ ਕੋਰਸ ਹੈ, ਯਾਨੀ ਕਿ ਜਿਹੜਾ ਕਿ ਆਪਾਂ ਪ੍ਰੀਲਿਮਿਨਰੀ ਵਾਸਤੇ ਲਾਂਚ ਕੀਤਾ ਹੋਇਆ, ਜੋ ਬੰਦਾ ਅਫੋਰਡ ਕਰ ਸਕਦਾ ਹੈ, ਉਹਦੇ 'ਚ ਆਪਾਂ ਕਿ ਇੱਕ ਪ੍ਰੀਲਿਮਿਨਰੀ ਬੇਸਡ ਅਲੱਗ ਇੱਕ ਪਚਵੰਜਾ ਦਿਨ ਤੇ ਸੱਤਰ ਦਿਨ ਦੇ ਕੋਰਸ ਤੋਂ ਲਾਂਚ ਕੀਤੇ ਆ। ਜਿਹੜੇ ਸੱਤਰ ਦਿਨ ਦਾ ਕੋਰਸ ਹੈ, ਉਹਦੇ 'ਚ ਆਪਾਂ ਜਿੰਨਾ ਪ੍ਰੀਲਿਮਿਨਰੀ ਦੇ ਹਰ ਪੁਆਇੰਟ ਨੂੰ ਕਵਰ ਕਰਾਂਗੇ, ਜਿਹਦੇ 'ਚ ਸਾਰਾ ਸਟੱਡੀ ਮਟੀਰੀਅਲ, ਪ੍ਰੀਲਿਮਿਨਰੀ ਦੀ ਟੈਸਟ ਸੀਰੀਜ਼, ਪਲੱਸ ਜੋ ਪੰਜਾਬ 'ਚ ਕੋਈ ਨਹੀਂ ਕਰਦਾ, ਯੂਪੀਐਸਸੀ 'ਚ ਸਭ ਕਰਦੇ ਆ, ਮੈਂਟਰਸ਼ਿਪ। ਆਪਾਂ ਜਿਹੜੇ ਇਸ ਫੀਲਡ ਦੇ ਵਿੱਚ ਬਹੁਤ ਤਜਰਬੇਕਾਰ ਲੋਕ ਹੈ, ਮੈਂਟਰ ਹੈ, ਉਹਨਾਂ ਨੂੰ ਆਪਾਂ ਇਹਨਾਂ ਨੂੰ ਇਨਵੋਲਵ ਕੀਤਾ ਔਰ ਉਹਨਾਂ ਨੂੰ ਮੈਂਟਰਸ਼ਿਪ ਨਾਲ ਮਿਲੂਗੀ, ਨਾਲ ਕੀ ਹੈ ਉਹਨਾਂ ਨੂੰ ਜਿਹੜਾ ਪੂਰਾ ਸਟੱਡੀ ਮਟੀਰੀਅਲ ਮਿਲੇਗਾ। ਇੱਕ ਤੀਸਰਾ ਹੈ ਜੀ, ਜੋ ਮੰਨ ਲਓ ਮੈਂ ਵੀ ਮਿਡਲ ਪਰਿਵਾਰ ਤੋਂ ਹੀ ਉੱਠ ਕੇ ਗਿਆ ਜੀ, ਜਿਹਦੇ ਕੋਲ ਪੈਸਾ ਹੀ ਨਹੀਂ ਹੁੰਦਾ, ਉਹਨਾਂ ਨੂੰ ਐਬਸੋਲੂਟਲੀ ਫ੍ਰੀ ਯਾਨੀ ਕਿ ਬਿਨਾਂ ਕਿਸੇ ਚਾਰਜ ਤੋਂ।
ਹਾਂਜੀ।
ਕਿ ਮੰਨ ਲਓ ਕਿ ਜੇਕਰ ਮੇਰੇ ਕੋਲ ਪੈਸਾ ਨਹੀਂ ਹੈ ਸਰ, ਉਹ ਕੋਚਿੰਗ ਆਉਂਦਾ ਨਹੀਂ। ਬਹੁਤ ਸਿੰਪਲ ਜਿਹੀ ਗੱਲ ਹੈ, ਕਿਉਂਕਿ ਜਦੋਂ ਜੇਬ 'ਚ ਪੈਸਾ ਹੁੰਦਾ ਉਦੋਂ ਹੀ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਵਾਸਤੇ ਆਪਾਂ ਇੱਕ ਫ੍ਰੀ YouTube channel launch ਕਰ ਰਹੇ ਹਾਂ ਜੀ, ਜਿਹੜੇ ਕਿ ਉਹ ਫ੍ਰੀ ਦੇ ਵਿੱਚ ਸਾਰੀਆਂ ਚੀਜ਼ਾਂ ਅਵੇਲ ਕਰ ਸਕਦੇ ਆ ਜੀ।
ਪਰ ਜੁੜਨਾ ਪਊਗਾ, ਐਕਸੈਸ ਤੁਸੀਂ ਦਿਓਗੇ।
ਹਾਂ, ਤਾਂ ਉਹਦੇ 'ਚ ਇਵੇਂ ਆ ਕਿ ਇਹ ਜਿੰਨਾ ਵੀ ਚੀਜ਼ਾਂ ਕਰ ਰਹੇ ਆ, ਇਹਦੇ 'ਚ ਆਪਾਂ ਉਹੀ ਹੁਣ ਮੰਨ ਲਓ ਕਿ ਆਪਾਂ ਸੱਤਰ ਦਿਨ 'ਚ ਪੂਰਾ ਸਿਲੇਬਸ ਕਵਰ ਕਰਨਾ, ਬੰਦਾ ਉਹੀ ਕਰ ਸਕਦਾ ਜੀ ਜਿਹਨੂੰ ਘੱਟੋ ਘੱਟ ਅੱਠ ਤੋਂ ਦਸ ਸਾਲ ਦਾ ਐਕਸਪੀਰੀਅੰਸ ਹੋਵੇ, ਸੱਤਰ ਦਿਨਾਂ 'ਚ ਕੰਪਲੀਟ ਕੀਤਾ ਹੋਵੇ।
ਹਾਂਜੀ।
ਉਹਦੇ 'ਚ ਹੁਣ ਚੰਡੀਗੜ੍ਹ ਦੇ ਵਿੱਚ ਇੰਡਸਟਰੀ 'ਚ ਇੱਕ ਬਹੁਤ ਵੱਡਾ ਡਰਾਬੈਕ ਹੈ ਕਿ ਐਜੂਕੇਸ਼ਨ ਦੇ ਲਈ ਇੱਕ ਚੰਗੀ ਫੈਕਲਟੀ ਦਾ ਹੋਣਾ। ਉਹ ਸਾਰੀ ਦੀ ਸਾਰੀ ਉਹ ਸੀਨੀਅਰ ਫੈਕਲਟੀ ਹੈ ਕਿ ਜਿਹੜੀ ਕਿ ਆਪਾਂ ਦਿੱਲੀ ਤੋਂ ਮੂਵ ਕੀਤੀ ਹੈ। ਔਰ ਦਿੱਲੀ ਤੋਂ ਮੂਵ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਕਿਸੇ ਵੀ ਕੋਚਿੰਗ ਸੈਂਟਰ 'ਚੋਂ ਦਿੱਲੀ ਨੂੰ ਬਿਲੋਂਗ ਕਰਦਾ ਉਹਦੇ 'ਚ। ਜੈਸੇ ਕਿ ਹੁਣ ਮੈਂਟਰਸ਼ਿਪ ਵਾਸਤੇ ਸੁਮਿਤ ਸਰ ਆਏ ਆ ਸਾਡੇ ਕੋਲੇ, ਉਹ ਵਾਜ਼ੀਰਾਮ ਐਂਡ ਰਵੀ ਦੇ ਵਿੱਚ ਲਗਭਗ ਸਾਢੇ ਚਾਰ ਸੌ ਲੋਕਾਂ ਨੂੰ ਜਿਹੜੇ ਸਕਸੈਸਫੁਲ ਕੈਂਡੀਡੇਟ ਆ ਉਹਨਾਂ ਨੂੰ ਮੈਂਟਰਸ਼ਿਪ ਦੇ ਚੁੱਕੇ ਆ।
ਜੀ।
ਜਿਵੇਂ ਹੁਣ ਅੰਕਿਤ ਸਰ ਆਏ ਆ, ਲਗਭਗ ਉਹ ਪਿਛਲੇ ਬਾਰਾਂ ਪੰਦਰਾਂ ਸਾਲਾਂ ਤੋਂ ਪੜ੍ਹਾ ਰਹੇ ਆ, ਔਰ ਉਹ ਜਿਹੜੇ ਪੜ੍ਹਾ ਰਹੇ ਆ ਉਹ prominent coaching centre including Vajiram and Ravi, ਔਰ ਕਰੰਟਲੀ ਕੇ ਐਸ ਜੀ ਦੇ ਵਿੱਚ ਫੈਕਲਟੀ ਆ, ਉਹ ਇੱਥੇ ਮੂਵ ਕਰ ਰਹੇ ਆ। ਜਿਵੇਂ ਕਿ ਡਿੰਪਲ ਮੈਮ ਮੂਵ ਕਰ ਰਹੇ ਆ। ਡਿੰਪਲ ਮੈਮ ਦੇ ਵਿੱਚ ਇਵੇਂ ਆ ਕਿ ਉਹਨਾਂ ਨੇ ਲਗਭਗ ਚੌਦਾਂ ਪੰਦਰਾਂ ਸਾਲਾਂ ਤੋਂ ਪੜ੍ਹਾਇਆ ਹੋਇਆ, ਔਰ ਚੌਦਾਂ ਪੰਦਰਾਂ ਸਾਲਾਂ ਦੇ ਵਿੱਚ ਬਹੁਤ ਪ੍ਰੋਮੀਨੈਂਟ ਕੋਚਿੰਗ ਸੈਂਟਰ ਜੈਸੇ ਕਿ ਸ਼੍ਰੀ ਰਾਮ ਆਈ ਏ ਐਸ, ਯਾਨੀ ਕਿ ਲੈਵਲ ਅਪ ਆਈ ਏ ਐਸ, ਉਹਨਾਂ ਸਾਰੇ ਕੋਚਿੰਗ ਸੈਂਟਰ ਦੀ ਫੈਕਲਟੀ ਨੂੰ ਆਪਾਂ ਮੂਵ ਕੀਤਾ। ਇਹਦੇ 'ਚ ਅਸੀਂ ਹੋਰ ਵੀ ਬਹੁਤ ਸੀਨੀਅਰ ਇੱਕ ਫੈਕਲਟੀ ਹੈ ਜਿਨ੍ਹਾਂ ਤੋਂ ਮੈਂ ਖੁਦ ਵੀ ਪੜ੍ਹਿਆ, ਔਰ ਯਾਨੀ ਕਿ ਅਸੀਂ ਉਹਨਾਂ ਨੂੰ ਮੂਵ ਕਹਿ ਰਹੇ ਹਾਂ ਕਿ ਉਹ ਇਸ ਪਚਵੰਜਾ ਦਿਨ ਦਾ ਕੋਰਸ ਉਹ ਕਰਵਾਉਣਗੇ, ਡਾਕਟਰ ਜਸ਼ ਖੱਦਰ ਜੀ, ਯਾਨੀ ਕਿ ਉਹ ਸ਼ੁਭਰਾ ਰੰਜਨ ਟੈਲੀਵਿਜ਼ਨ ਆਈ ਏ ਐਸ, ਤੇ ਉਹਨਾਂ ਨਾਲ ਸਾਰਿਆਂ ਨਾਲ ਜੁੜੇ ਹੋਏ ਸੀ। ਤੇ ਆਪਾਂ ਇਹਨਾਂ ਨੂੰ ਕੀ ਕੀਤਾ ਕਿ ਬੱਚੇ ਨੂੰ ਇੱਕ ਵਰਕ ਬੁੱਕ ਬਣਾ ਕੇ ਦੇਵਾਂਗੇ ਜੀ। ਵਰਕ ਬੁੱਕ ਦੇ ਵਿੱਚ ਟੀਚਰ ਐਕਸਪਲੇਨ ਕਰੂਗਾ, ਕਲਾਸ 'ਚ ਬੈਠ ਕੇ ਵਰਕ ਬੁੱਕ ਭਰਨੀ ਹੈ।
ਜੀ
ਔਰ ਉਦੋਂ ਬਾਅਦ ਦੇ ਵਿੱਚ ਅੱਜ ਮੈਂ ਮੰਨ ਲਓ ਕਿ ਤਿੰਨ ਘੰਟੇ ਦੀ ਵਰਕ ਬੁੱਕ ਕਰਵਾਈ, ਤਿੰਨ ਘੰਟਿਆਂ ਤੋਂ ਬਾਅਦ ਫਿਰ ਨਾਲ ਦੀ ਨਾਲ ਆਬਜੈਕਟਿਵ ਪੇਪਰ ਆ ਜੀ। ਪਹਿਲਾਂ ਆਬਜੈਕਟਿਵ ਪੇਪਰ ਦੇ ਵਿੱਚ ਆਪਾਂ ਤੀਹ ਕੁਐਸਚਨ ਵੀ ਐਕਸਪਲੇਨ ਕਰੂਗਾ ਟੀਚਰ ਕਿ ਕਿਵੇਂ ਆਉਂਦੇ ਆ, ਔਰ ਫਿਰ ਆਬਜੈਕਟਿਵ ਤੋਂ ਬਾਅਦ ਅਗਲਾ ਸਬਜੈਕਟਿਵ ਪੇਪਰ ਆ ਗਿਆ ਜੀ ਮੇਨਸ ਵਾਸਤੇ, ਤਾਂ ਡੇਲੀ ਦੋ ਕੁਐਸਚਨ ਵੀ ਡਿਸਕਸ ਕਰਨਗੇ। ਇਸ ਤਰੀਕੇ ਨਾਲ ਕੀਤਾ।
ਜੀ। ਅੱਛਾ, ਕੋਈ ਬੰਦਾ ਚੰਡੀਗੜ੍ਹ ਹੀ ਨਹੀਂ ਆ ਸਕਦਾ, ਆਨਲਾਈਨ ਸੁਵਿਧਾ ਦਿਓਗੇ?
ਬਿਲਕੁਲ ਜੀ, ਬਿਲਕੁਲ ਦੇਵਾਂਗੇ ਜੀ। ਆਨਲਾਈਨ ਐਪ ਦੇ ਉੱਪਰ ਆਪਾਂ ਇਹ ਫੈਸਿਲਿਟੀ ਪ੍ਰੋਵਾਈਡ ਕਰਾਂਗੇ ਜੀ।
ਜੀ।
ਦੇਖ ਜੀ ਜੀ
ਅੱਛਾ, ਜੀ ਜੀ ਜੀ, ਪੂਰਾ ਪੂਰਾ ਕਰੋ ਉੱਤਰ ਤੁਸੀਂ।
ਜੀ, ਆਨਲਾਈਨ ਵੀ ਦੇਵਾਂਗੇ, ਬਟ ਆਨਲਾਈਨ 'ਚ ਅਸੀਂ ਇੱਕ ਚੀਜ਼ ਐਡ ਆਨ ਕਰ ਰਹੇ ਹਾਂ ਜੀ। ਕੋਚਿੰਗ ਕਲਾਸਿਸ ਆਨਲਾਈਨ ਰਹੇਗੀ, ਬਟ ਉਹਨੂੰ ਸਟੱਡੀ ਮਟੀਰੀਅਲ ਅਸੀਂ ਹਾਰਡ ਕਾਪੀ 'ਚ ਹੀ ਭੇਜਾਂਗੇ, ਸੋ that ਕਿ ਬੱਚਾ ਕਈ ਵਾਰ ਐਸੇ ਆਨਲਾਈਨ ਲੈ ਲੈਂਦਾ, ਉਹਦੇ ਕੋਲੇ ਪ੍ਰਿੰਟਰ ਦੀ ਫੈਸਿਲਿਟੀ ਹੁੰਦੀ ਨਹੀਂ ਆ, ਉਹ ਪੀਡੀਐਫ ਡਾਊਨਲੋਡ ਕਰ ਨਹੀਂ ਸਕਦਾ, ਮਤਲਬ ਪ੍ਰਿੰਟ ਨਹੀਂ ਕਢਾ ਸਕਦਾ।
ਅੱਛਾ। ਹਾਂਜੀ।
ਪੇਪਰ ਤਾਂ ਇੱਕ ਹਾਰਡ ਕਾਪੀ 'ਚ ਹੀ ਹੋਣਾ ਜੀ, ਤਾਂ ਆਪਾਂ ਉਹਨੂੰ ਕਿਤਾਬਾਂ ਜਿਹੜੀਆਂ ਹੈ ਕਿ ਆਪਾਂ ਉਹ ਵੀ ਪ੍ਰੋਵਾਈਡ ਕਰਾਂਗੇ ਜੀ ਨਾਲ ਸਾਰੀਆਂ।
ਹੂੰ ਹੂੰ। ਮੈਂ ਕੋਚਿੰਗ ਲੈਣ ਆਉਣਾ, ਮੰਨ ਕੇ ਚੱਲੋ, ਮੈਂ ਤੁਹਾਡੇ ਕੋਲੋਂ ਕੋਚਿੰਗ ਕਿਉਂ ਲਵਾਂ?
ਹਾਂਜੀ, ਦੇਖੋ ਜੀ, ਕੋਚਿੰਗ ਵਾਸਤੇ ਅਗਰ ਕਿ ਸਾਡੇ ਕੋਲੇ ਕੋਚਿੰਗ, ਮੇਰਾ ਇਹ ਮੰਨਣਾ ਹੈ ਕਿ ਕੋਚਿੰਗ ਦੀ ਕਿਸੇ ਨੂੰ ਜ਼ਰੂਰਤ ਹੀ ਨਾ ਪਵੇ ਰੱਬ, ਪਹਿਲੀ ਗੱਲ ਤਾਂ ਇਹ ਮੰਨਣਾ ਕਿ ਬੱਚੇ ਦੀ ਐਜੂਕੇਸ਼ਨ ਬਿਹਤਰ ਹੋਵੇ।
ਹਾਂ, ਨਹੀਂ, ਜ਼ਰੂਰਤ ਕਿਉਂ ਮੰਨਦੇ ਹੋ ਤੁਸੀਂ, ਪਰਿਭਾਸ਼ਿਤ ਕਿਉਂ ਕਰਦੇ ਹੋ?
ਪਰਿਭਾਸ਼ਿਤ ਕਿਉਂ ਕਰਦੇ ਹਾਂ ਜੀ? ਜੇਕਰ ਬੱਚਾ ਘੱਟ ਟਾਈਮ ਦੇ ਵਿੱਚ ਜ਼ਿਆਦਾ ਬਿਹਤਰ ਕੋਈ ਚੀਜ਼ਾਂ ਕਰਨਾ ਚਾਹੁੰਦਾ ਤਾਂ ਉਹਨੂੰ ਕਿਸੇ ਦੀ ਤਾਂ ਮਦਦ ਦੀ ਜ਼ਰੂਰਤ ਪਊਗੀ ਔਰ ਉਹ ਮਦਦ ਉਹਦੀ ਕੋਈ ਵੀ ਕਰ ਸਕਦਾ ਹੈ।
ਜੀ।
ਕੋਚਿੰਗ ਇੰਡਸਟਰੀ ਕੀ ਹੈ ਕਿ ਮੰਨ ਲਓ ਕਿ ਮੈਂ ਇੱਕ ਪੂਰੀ ਕਿਤਾਬ ਪੜ੍ਹਨ ਵਾਸਤੇ ਮੈਨੂੰ ਦਸ ਦਿਨ ਲੱਗ ਰਹੇ ਆ, ਕੋਚਿੰਗ ਉਹਨੂੰ ਇੱਕ ਦਿਨ ਚ ਅਗਰ ਮੇਰਾ ਖਤਮ ਕਰਕੇ ਦੇਵੇ ਤਾਂ ਉਹ ਇੱਕ ਕੋਚਿੰਗ ਹੈ।
ਜੀ।
ਕਿਉਂਕਿ ਕੋਚਿੰਗ ਇੱਕ ਸਰਵਿਸ ਇੰਡਸਟਰੀ ਹੈ, ਸਰਵਿਸ ਦੇ ਵਿੱਚ ਇੱਕ ਸਭ ਚੀਜ਼ਾਂ ਟਾਈਮ ਬਾਉਂਡ ਡਿਲੀਵਰੀ ਹੋਣਾ ਜ਼ਰੂਰੀ ਹੈ। ਤਾਂ ਮੇਰਾ ਇਹ ਮੰਨਣਾ ਕਿ ਅਗਰ ਕੋਚਿੰਗ ਦੇ ਵਿੱਚ ਬੱਚਾ ਆਂਦਾ ਹੈ ਤਾਂ ਕੋਚਿੰਗ ਵਾਲਾ, ਜੇਕਰ ਆਪਾਂ ਕੋਚਿੰਗ ਇੰਡਸਟਰੀ ਉਹਨੂੰ ਇੱਕ ਬਿਹਤਰ ਕੰਟੈਂਟ, ਬਿਹਤਰ ਐਜੂਕੇਸ਼ਨ ਔਰ ਬਿਹਤਰ ਉਹਨੂੰ ਜਿਹੜਾ ਹੈ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਕੰਮ ਨੂੰ ਖਤਮ ਕਰਕੇ ਦੇਣਾ, ਅਗਰ ਉਹ ਚੀਜ਼ ਕਰਕੇ ਦੇਵੇ ਤਾਂ ਉਹ ਉਸ ਕੋਚਿੰਗ 'ਚ ਜਾਣਾ ਚਾਹੀਦਾ।
ਭਾਸ਼ਾਵਾਂ ਦਾ ਬੜਾ ਚੱਕਰ ਹੈ।
ਜੀ।
ਕਈ ਬੰਦੇ ਅੰਗਰੇਜ਼ੀ ਕਈਆਂ ਵਾਸਤੇ ਹਊਆ ਹੈ, ਭਾਸ਼ਾਵਾਂ ਸਾਡੇ ਪੰਜਾਬੀ ਆਉਂਦੀ ਹੈ ਪਿੰਡਾਂ ਵਾਲਿਆਂ ਨੂੰ ਕਈ।
ਜੀ।
ਤੁਸੀਂ ਇਹ ਸੁਵਿਧਾ ਵੀ ਨਾਲ ਦੇ ਰਹੇ ਹੋ ਕਿ ਤੁਹਾਨੂੰ ਭਾਸ਼ਾ ਦਾ ਕੋਈ ਕੰਧ ਨਹੀਂ ਹੈਗੀ?
ਬਿਲਕੁਲ ਜੀ। ਭਾਸ਼ਾ ਇਹ ਦੇਖੋ, ਪੰਜਾਬ ਸਿਵਲ ਸਰਵਿਸ ਦਾ ਪੇਪਰ ਦੀ ਗੱਲ ਕਰੀਏ ਤਾਂ ਅਗਰ ਪੰਜਾਬ 'ਚ ਮੈਂ ਕੰਮ ਕਰਨਾ, ਪੰਜਾਬੀ ਤਾਂ ਆਉਣੀ ਚਾਹੀਦੀ ਆ।
ਹਾਂ, ਹਾਂਜੀ।
ਅਗਰ ਬਿਨਾਂ ਪੰਜਾਬੀ ਤੋਂ ਮੈਂ ਅੰਗਰੇਜ਼ੀ ਦੇ ਅਗਰ ਕਰਾਂ ਤਾਂ ਮੈਨੂੰ ਨਹੀਂ ਲੱਗਦਾ ਸਾਡੇ ਐਸੇ ਅਫਸਰਾਂ ਦੀ ਸਾਨੂੰ ਜ਼ਰੂਰਤ ਵੀ ਨਹੀਂ ਹੈ। ਸਾਨੂੰ ਆਪਣੀ ਮਾਂ ਬੋਲੀ ਦੇ ਉੱਪਰ ਸਾਨੂੰ ਜ਼ਰੂਰ ਹੋਣਾ ਚਾਹੀਦਾ।
ਜੀ
ਹਰ ਭਾਸ਼ਾ ਅੱਛੀ ਹੈ, ਬਟ ਭਾਸ਼ਾ ਦੇ ਵਿੱਚ ਹਰ ਭਾਸ਼ਾ ਦਾ ਰਿਸਪੈਕਟ ਵੀ ਕਰਨਾ ਚਾਹੀਦਾ।
ਜੀ
ਭਾਸ਼ਾ ਜਿਹੜੀ ਹੈ, ਚਾਹੇ ਉਹ ਪੰਜਾਬੀ ਹੈ ਚਾਹੇ ਉਹ ਅੰਗਰੇਜ਼ੀ ਹੈ, ਦੋਨਾਂ ਦਾ ਇੱਕ ਇਕੁਅਲ ਬੈਲੈਂਸ ਹੋਣਾ ਜ਼ਰੂਰੀ ਹੈ।
ਜੀ।
ਅਫਸਰ ਬਣਾਂਗੇ ਆਪਾਂ ਤਾਂ ਅਗਰ ਪੰਜਾਬ 'ਚ ਲੱਗਾਂਗੇ ਤਾਂ ਸ਼ਾਇਦ ਬਹੁਤ ਸਾਰਾ ਕਮਿਊਨੀਕੇਸ਼ਨ ਪੰਜਾਬੀ 'ਚ ਹੀ ਕਰਨਾ ਪਊਗਾ, ਪੱਤਰਚਾਰ ਪੰਜਾਬੀ 'ਚ ਹੀ ਕਰਨਾ।
ਨਹੀਂ, ਤੁਸੀਂ ਪੜ੍ਹਾਉਣ ਦੀ ਮੈਂ ਗੱਲ ਕਰ ਰਿਹਾ।
ਪੰਜ ਪੜ੍ਹਾਉਣ ਦੇ ਵਿੱਚ ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਇੰਬਾਈਬ ਕੀਤਾ, ਉਹਨਾਂ ਚੀਜ਼ਾਂ ਨੂੰ ਇਨਕਾਰਪੋਰੇਟ ਕੀਤਾ, ਕਿਉਂਕਿ ਪੰਜਾਬੀ ਵੀ ਸਕੋਰਿੰਗ ਹੈ ਮੇਨਸ ਦੇ ਵਿੱਚ, ਅੰਗਰੇਜ਼ੀ ਵੀ ਸਕੋਰਿੰਗ ਹੈ, ਔਰ ਦੋਨਾਂ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਜੇਕਰ ਅੰਗਰੇਜ਼ੀ ਨਹੀਂ ਆਊਗੀ ਤਾਂ ਵੀ ਸਿਲੈਕਸ਼ਨ ਨਹੀਂ ਹੋਊਗੀ, ਪੰਜਾਬੀ ਨਹੀਂ ਆਊਗੀ ਤਾਂ ਤਾਂ ਵੀ ਸਿਲੈਕਸ਼ਨ ਨਹੀਂ ਹੋਊਗੀ। ਉਹਦਾ ਇੱਕ ਇਕੁਅਲ ਬੈਲੈਂਸ ਹੋਣਾ ਜ਼ਰੂਰੀ ਹੈ ਔਰ ਦੋਨਾਂ ਭਾਸ਼ਾ ਨੂੰ ਅਸੀਂ ਇਕੁਅਲ ਤਵੱਜੋ ਦੇਵਾਂਗੇ, ਇਵੇਂ ਨਹੀਂ ਹੈ ਕਿ ਇੱਕ ਪਾਰਟਿਕੂਲਰ ਭਾਸ਼ਾ ਦੇ ਉੱਤੇ ਕਰਾਂਗੇ।
ਸਰ, ਇਹ ਹੈ ਵੀ ਕੋਚਿੰਗ ਲੈਣ ਵਾਲੇ ਕਿਉਂ ਕੋਚਿੰਗ ਲੈਣ, ਇਹ ਆ ਗਿਆ ਵੀ ਉਹਨੂੰ ਕੋਚਿੰਗ ਲੈਣ ਦਾ ਬੈਨੀਫਿਟ ਕੀ ਹੈ, ਇੰਪੋਰਟੈਂਸ ਕੀ ਹੈ ਕੋਚਿੰਗ ਦੀ। ਜੇ ਨਾਲ ਹੀ ਤੁਸੀਂ ਇਸ ਗੱਲ ਦਾ ਵੀ ਜਵਾਬ ਦਿਓ ਕਿ ਕੋਚਿੰਗ ਜਿਹਨੇ ਨਹੀਂ ਲੈਣੀ ਉਹਨੂੰ ਵੀ ਆਪਦੇ ਆਪ ਨੂੰ ਜੇ ਲਾਈਨ ਅਪ ਕਰਨਾ ਤਾਂ ਉਹਨੂੰ ਕੀ ਕਰਨਾ ਚਾਹੀਦਾ?
ਦੋ ਚੀਜ਼ਾਂ ਜੀ। ਕੋਚਿੰਗ ਅਗਰ ਮੈਂ ਕਹਾਂ ਕਿ ਕੋਚਿੰਗ ਦੀ ਮਹੱਤਤਾ ਕੀ ਹੈ ਔਰ ਕੋਚਿੰਗ ਤੋਂ ਬਿਨਾਂ ਕੀ ਬੰਦਾ ਸਿਲੈਕਟ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹ ਦੋ ਕੁਐਸਚਨ ਆਉਂਦਾ ਹੈ ਮੇਰੇ ਹਿਸਾਬ ਨਾਲ ਜਿਹੜਾ ਮੈਂ ਸਮਝ ਪਾਇਆ, ਇਹ ਦੋ ਕੁਐਸਚਨ ਹੈ।
ਹਾਂਜੀ ਹਾਂ
ਕੋਚਿੰਗ ਇੱਕ ਜਦੋਂ ਬੰਦਾ ਲੈਂਦਾ ਤਾਂ ਉਹਨੂੰ ਇੱਕ ਸਟਰਕਚਰਲ ਪ੍ਰੈਪਰੇਸ਼ਨ ਦੀ ਸਾਈਡ ਤੇ ਲੈਂਦਾ। ਸਟਰਕਚਰਲ ਪ੍ਰੈਪਰੇਸ਼ਨ ਦਾ ਮਤਲਬ ਇਹ ਹੈ ਕਿ ਇੱਕ ਟੀਚਰ ਉਹਨੂੰ ਇੱਕ ਹਫਤੇ ਦਾ, ਮੰਨ ਲਓ ਕਿ ਮੰਨ ਮੈਂ ਜੀਓਗ੍ਰਾਫੀ ਪੜ੍ਹਾ ਰਿਹਾ ਤਾਂ ਜੀਓਗ੍ਰਾਫੀ ਦਾ ਮੇਰਾ ਇੱਕ ਪੂਰਾ ਪਲਾਨ ਜਿਹੜਾ ਹੋਊਗਾ ਬੱਚੇ ਕੋਲੇ ਹੋਊਗਾ, ਸਟੱਡੀ ਦਾ ਪਲਾਨ ਹੋਊਗਾ।
ਹਾਂਜੀ ਹਾਂਜੀ ਹਾਂਜੀ
ਔਰ ਉਹਦੇ ਨਾਲ ਕੀ ਹੈ ਕਿ ਜੇਕਰ ਮੇਰੇ ਕੋਲ ਇੱਕ ਪਲਾਨ ਹੁੰਦਾ ਤਾਂ ਮੈਂ ਇੱਕ ਟਰੈਕ ਦੇ ਉੱਤੇ ਪੜ੍ਹਾਈ ਕਰ ਸਕਦਾ। ਮੰਨ ਲਓ ਕਿ ਬੱਚਾ ਕੋਚਿੰਗ ਨਹੀਂ ਲੈ ਰਿਹਾ, ਉਹਦਾ ਉਹ ਪਲਾਨ ਅਗਰ ਉਹ ਸਾਨੂੰ ਕਮਿਊਨੀਕੇਟ ਕਰੇ, ਸਾਡੇ ਨਾਲ ਕੰਟੈਕਟ ਕਰੇ, ਆਪਾਂ ਉਹਨੂੰ ਫ੍ਰੀ ਦੇ ਵਿੱਚ ਉਹ ਚੀਜ਼ਾਂ ਦੇ ਸਕਦੇ ਹਾਂ ਕਿ ਤੁਸੀਂ ਬੇਟਾ ਇਸ ਤਰੀਕੇ ਨਾਲ ਆਪਣੀ ਤਿਆਰੀ ਨੂੰ ਕਰ ਸਕਦੇ ਹਾਂ। ਜਿਹੜਾ ਕਿ ਮੈਂ ਮੈਂਟਰਸ਼ਿਪ ਦੀ ਗੱਲ ਕੀਤੀ ਸੀ ਕਿ ਤੁਸੀਂ ਇੱਕ ਹਫਤੇ ਦਾ ਪਲਾਨ ਲੈ ਲਿਆ, ਬੇਟਾ ਤੁਸੀਂ ਅਗਰ ਮੰਨ ਲਓ ਕਿ ਕਈ ਅਫੋਰਡ ਨਹੀਂ ਕਰ ਸਕਦੇ, ਜੇਕਰ ਅਸੀਂ ਇੱਕ ਤਾਂ ਸਰਵਿਸ ਡਿਲੀਵਰ ਕਰ ਰਹੇ ਹਾਂ ਜੀ, ਉਹਨੂੰ ਪੜ੍ਹਾਵਾਂਗੇ, ਜੀਓਗ੍ਰਾਫੀ ਪੜ੍ਹਾਵਾਂਗੇ, ਔਰ ਅਗਰ ਇੱਕ ਆਪਾਂ ਉਹਨੂੰ ਇੱਕ ਪਲਾਨ ਦਿੱਤਾ ਕਿ ਬੇਟਾ ਤੂੰ ਆ ਐਨ ਸੀ ਆਰ ਟੀ ਕਰ ਲੈ ਜੀਓਗ੍ਰਾਫੀ ਦੀ ਔਰ ਜੀਓਗ੍ਰਾਫੀ ਇਸ ਹਿਸਾਬ ਨਾਲ ਪੜ੍ਹ ਲਈ, ਜੇਕਰ ਤੈਨੂੰ ਜ਼ਰੂਰਤ ਪਈ ਤਾਂ ਸਾਡੇ ਨਾਲ ਕੰਟੈਕਟ ਕਰ ਲਈ।
ਹਾਂਜੀ ਹਾਂਜੀ
ਕਿ ਇੱਕ ਚੀਜ਼ ਹੈ ਕਿ ਇੱਕ ਉਹਦੇ ਨਾਲ ਇੱਕ ਸਟਰਕਚਰਲ ਪ੍ਰੈਪਰੇਸ਼ਨ ਬੱਚੇ ਦੀ ਰਹਿੰਦੀ ਆ ਕੋਚਿੰਗ ਦੇ ਨਾਲ। ਦੂਸਰਾ ਹੈ ਕਿ ਇੱਕ ਐਕਸਪਰਟ ਕਿਸੇ ਵੀ ਚੀਜ਼ ਦਾ ਕਿਉਂ ਨਾ ਹੋਵੇ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਮੰਨ ਲਓ ਇੰਜੀਨੀਅਰਿੰਗ ਲਾਈਨ ਦੇ ਵਿੱਚ ਆ, ਐਕਸਪਰਟ ਜਿਹੜਾ ਟੀ ਫੈਕਲਟੀਜ਼ ਦੀ ਗੱਲ ਕਰਾਂ ਕਿ ਜਿਹੜੇ ਬੱਚੇ ਨੇ ਆਲਰੇਡੀ ਉਹ ਇੰਟਰਵਿਊ ਤੱਕ ਬੱਚੇ ਪਹੁੰਚਦੇ ਆ, ਜਿਹੜੇ ਨਾਰਮਲੀ ਪੜ੍ਹਾਉਂਦੇ ਆ, ਜੋ ਫੈਕਲਟੀ ਹੁੰਦੀ ਆ ਜੀ, ਉਹ ਉਸ ਏਰੀਏ ਚੋਂ ਨਿਕਲ ਕੇ ਗਏ ਆ, ਉਹਨਾਂ ਨੂੰ ਉਹਦੇ ਬਾਰੇ ਵੀਕਨੈਸ ਤੇ ਉਹਦੇ ਬਾਰੇ ਸਟਰੈਂਥ ਦੋਨਾਂ ਦਾ ਗਿਆਨ ਹੁੰਦਾ। ਔਰ ਜਿਹੜਾ ਐਕਸਪਰਟ ਹੁੰਦਾ ਉਹ ਇੱਕ ਕੰਪਲੈਕਸ ਚੀਜ਼ ਨੂੰ ਸਿੰਪਲ 'ਚ ਬਣਾ ਦਿੰਦਾ, ਔਰ ਜੇਕਰ ਉਹ ਸਿੰਪਲ ਨੂੰ ਬਣਾਉਂਦਾ ਤਾਂ ਉਹਦੇ ਨਾਲ ਕੀ ਹੈ ਕਿ ਜਿਹੜੇ ਐਗਜ਼ਾਮ ਦੇ ਵਿੱਚ ਉਹਦੀ ਬਹੁਤ ਮਦਦ ਹੁੰਦੀ ਹੈ। ਕਿ ਐਗਜ਼ਾਮ ਮਤਲਬ ਮੰਨ ਲਓ ਕਿ ਬਹੁਤ ਵੱਡੀ ਚੀਜ਼ ਨੂੰ ਮੈਂ ਇੱਕ ਬਹੁਤ ਕ੍ਰਿਸਪ ਜਿਹੇ ਦੋ ਚੀਜ਼ਾਂ 'ਚ ਅਗਰ ਖਤਮ ਕਰ ਦਿੰਦਾ ਤਾਂ ਉਹਦੇ ਨਾਲ ਕਿ ਬੱਚੇ ਨੂੰ ਗਿਆਨ ਰਹਿੰਦਾ ਔਰ ਉਹਦੇ ਨਾਲ ਉਹਦੀ ਜਿਹੜੀ ਹੈ ਕਿ ਤਿਆਰੀ ਔਰ ਬਿਹਤਰ ਹੁੰਦੀ ਹੈ। ਕੋਚਿੰਗ ਉਹਨੂੰ ਕੰਪਲੈਕਸ ਚੀਜ਼ ਨੂੰ ਇੱਕ ਸਿੰਪਲੀਫਾਈਡ ਵੇ ਦੇ ਨਾਲ ਲੈ ਕੇ ਜਾਂਦਾ ਹੈ। ਤੀਸਰਾ ਹੈ ਕਿ ਜੇਕਰ ਆਪਾਂ ਕੋਚਿੰਗ ਦੇ ਵਿੱਚ ਮੰਨ ਲਓ ਕਿ ਮੈਂ ਪੂਰੀਆਂ ਇੱਕ ਕਹਿੰਦੇ ਆ ਜੀ ਐਨ ਸੀ ਆਰ ਟੀ ਸਾਰੀਆਂ ਆਪਾਂ ਜਿਵੇਂ ਮੰਨ ਲਓ ਪੜ੍ਹਦੇ ਹਾਂ, ਉਹ ਸਾਰੀ ਐਨ ਸੀ ਆਰ ਟੀ ਨੂੰ ਕੰਪਾਈਲ ਕਰਕੇ ਇੱਕ ਸਟੱਡੀ ਮਟੀਰੀਅਲ 'ਚ ਅਗਰ ਇੰਬਾਈਬ ਹੁੰਦੀ ਆ, ਫਿਰ ਉਹ ਜਿਹੜਾ ਟੀਚਰ ਹੈ ਉਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਐਕਸਪਲੇਨ ਕਰਦਾ ਜਾਂ ਚੀਜ਼ਾਂ ਕਰਦਾ, ਤਾਂ ਤੁਹਾਡੇ ਲਈ ਉਹ ਕੰਮ ਜਿਹੜਾ ਕਿ ਬਹੁਤ ਟਾਈਮ ਲੈਂਦਾ ਸੀ ਉਹ ਟਾਈਮ ਤੁਹਾਡਾ ਘੱਟ ਜਾਂਦਾ, ਜਿਹੜਾ ਕਿ ਤੁਹਾਡੇ ਲਈ ਰਿਵੀਜ਼ਨ ਲਈ ਮਦਦ ਕਰਦਾ ਔਰ ਉਹਨੂੰ ਕੁਇਕ ਰਿਵਾਈਜ਼ ਕਰ ਸਕਦਾ।
ਹਾਂਜੀ ਹਾਂਜੀ ਸੌਖਾ ਹੋ ਜਾਂਦਾ।
ਹੁਣ ਇਹਦੇ 'ਚ ਹੈ ਕਿ ਮੰਨ ਲਓ ਕਿ ਬੱਚਾ ਨਹੀਂ ਲੈ ਸਕਦਾ, ਕਈਆਂ ਦੇ 'ਚ ਹਰ ਇੱਕ ਦੀ ਹੈਸੀਅਤ ਵੀ ਨਹੀਂ ਹੁੰਦੀ ਜੀ ਕੋਚਿੰਗ ਲੈ ਸਕਦਾ ਨਹੀਂ, ਉਹਦੇ ਲਈ ਇਹ ਮੰਨਣਾ ਕਿ ਉਹ ਇੱਕ ਘੱਟੋ ਘੱਟ ਕਿਸੇ ਨੂੰ ਇੱਕ ਮੈਂਟਰਸ਼ਿਪ ਜਿਹੜਾ ਐਕਸਪਰਟ ਬੰਦਾ ਉਹਦੇ ਨਾਲ ਇੱਕ ਕੰਟੈਕਟ ਕਰਕੇ ਇਹਨਾਂ ਚੀਜ਼ਾਂ ਦੀ ਅਵੇਲੇਬਲ ਜੋ ਹੈ ਚੀਜ਼ਾਂ ਹੈ ਕਿ ਆਪਣੇ ਐਂਡ ਤੇ ਵੀ ਕਰ ਸਕਦਾ।
ਹਾਂਜੀ ਹਾਂ
ਐਸਾ ਨਹੀਂ ਹੈ ਕਿ ਉਹਨੂੰ ਜ਼ਰੂਰੀ ਹੈ ਕਿ ਕੋਚਿੰਗ ਲੈਣੀ ਲੈਣੀ ਪਈ ਹੈ, ਕਿ ਉਹ ਮੈਂਟਰਸ਼ਿਪ ਵਾਲੀ ਸਾਈਡ ਤੇ ਵੀ ਆ ਸਕਦਾ। ਕਿ ਅਗਰ ਮੰਨ ਲਓ ਕਿ ਜਿਵੇਂ ਹੁਣ ਤੁਸੀਂ ਐਕਸਪਰਟ ਹੋ ਜੀ, ਇਸੇ ਫੀਲਡ ਦੇ ਐਕਸਪਰਟ ਹੈ, ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਗਿਆਨ ਹੈ ਨਹੀਂਗਾ, ਤਾਂ ਮੈਂ ਅਗਰ ਮੈਂ ਖੁਦ ਇਸ ਚੈਨਲ ਨੂੰ ਸਟਾਰਟ ਕਰਨਾ ਤਾਂ ਉਹਦੇ ਨਾਲ ਪਹਿਲਾਂ ਮੈਂ ਤੁਹਾਡੇ ਤੋਂ ਅੱਗੇ ਮਦਦ ਲੈ ਲੂੰਗਾ ਤਾਂ ਸ਼ਾਇਦ ਮੇਰੀ ਚੀਜ਼ ਬਿਹਤਰ ਹੋਊਗੀ।
ਜੀ,
ਬਟ ਉਹ ਮਦਦ ਦੀ ਕੀਮਤ ਵੀ ਹੋ ਸਕਦੀ ਹੈ, ਬਿਨਾਂ ਕੀਮਤ ਵੀ ਹੋ ਸਕਦੀ ਹੈ।
ਜੀ।
ਜੇਕਰ ਕੀਮਤ ਹੈ, ਜੇਕਰ ਇੱਥੇ ਆ ਕੇ ਲਊਗਾ ਉਹਦੀ ਕੀਮਤ ਹੈ। ਜੇਕਰ ਮੰਨ ਲਓ ਕਿ ਉਹ ਆਨਲਾਈਨ ਚੀਜ਼ਾਂ ਨੂੰ ਖੁਦ ਹੀ ਮੰਨ ਲਓ YouTube ਤੇ ਕਰਨਾ ਚਾਹ ਰਿਹਾ ਤਾਂ ਉਹਨੂੰ ਫ੍ਰੀ ਚੀਜ਼ਾਂ ਵੀ ਪ੍ਰੋਵਾਈਡ ਹੋਣਗੀਆਂ ਜੀ।
ਕੋਈ ਟਿਪਸ ਦੇਣਾ ਚਾਹੋਗੇ?
ਮੇਰੇ ਮੁਤਾਬਕ ਇਹ ਹੈ ਜੀ, ਇਸ ਟਾਈਮ ਦੇ ਉੱਤੇ ਪੀਅਰ ਲਰਨਿੰਗ ਹੋਣੀ ਜ਼ਰੂਰੀ ਹੈ। ਪੀਅਰ ਲਰਨਿੰਗ ਦਾ ਮਤਲਬ ਹੈ ਕਿ ਜਿਹੜੇ ਬੱਚੇ ਲਗਾਤਾਰ ਉਸੇ ਪੇਪਰ ਨੂੰ ਦੇ ਰਹੇ ਆ, ਉਹ ਇਕੱਠੇ ਬੈਠ ਕੇ ਅਗਰ ਤਿਆਰੀ ਕਰਦੇ ਆ, ਬਿਹਤਰ ਤਿਆਰੀ ਹੁੰਦੀ ਹੈ। ਔਰ ਅਗਰ ਪੋਜ਼ਿਟਿਵ ਬੰਦੇ ਨਾਲ ਮਿਲ ਕੇ ਰਹੋਗੇ ਤਾਂ ਪੋਜ਼ਿਟਿਵ ਰਹੋਗੇ, ਨੈਗੇਟਿਵ ਨਾਲ ਰਹੋਗੇ ਤਾਂ ਨੈਗੇਟਿਵ ਰਹੋਗੇ।
ਹਾਂਜੀ
ਇਸ ਟਾਈਮ ਦੇ ਵਿੱਚ ਪ੍ਰੈਪਰੇਸ਼ਨ ਦੇ ਟਾਈਮ ਦੇ ਉੱਤੇ ਜੋ ਵੀ ਨੈਗੇਟਿਵ ਬੱਚਾ ਹੈ ਜਾਂ ਬੋਲਦਾ ਕਿ ਇੰਨੇ ਸਾਲਾਂ ਤੋਂ ਕੋਈ ਤਿਆਰੀ ਕਰ ਰਿਹਾ ਸੀ ਉਹਦਾ ਨਹੀਂ ਹੋਇਆ, ਪੇਪਰ ਬਹੁਤ ਟਫ ਆਉਂਦਾ, ਸਰ ਇਹ ਕਿਆਸ ਹੈ, ਹੋ ਸਕਦਾ ਅਗਰ ਮੇਰੀ ਸਿਲੈਕਸ਼ਨ ਨਹੀਂ ਹੋਈ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਕਮੀ ਮੇਰੀ ਵੀ ਹੋਊਗੀ। ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ?
ਹਾਂਜੀ ਹਾਂਜੀ
ਇੱਕ ਪੋਜ਼ਿਟਿਵ ਰਹਿ ਕੇ ਇੱਕ ਰਾਈਟ ਅਪਰੋਚ, ਟੋਟਲ ਨੱਬੇ ਮੰਨ ਲਓ ਕਹਿੰਦੇ ਕਿ ਅਪ੍ਰੈਲ 'ਚ ਪੇਪਰ ਹੈ, ਅਪ੍ਰੈਲ ਦਾ ਨਾ ਸੋਚੋ, ਅੱਜ ਦਾ ਦਿਨ ਦਾ ਸੋਚੋ ਕਿ ਅੱਜ ਦੇ ਦਿਨ 'ਚ ਮੈਂ ਕਿੰਨਾ ਟਾਸਕ ਨੂੰ ਕੰਪਲੀਟ ਕਰਨਾ, ਔਰ ਆਪਣਾ ਦਿਨ ਬਿਹਤਰ ਬਣਾਓ, ਨਾ ਕਿ ਫਿਊਚਰ ਬਾਰੇ ਨਾ ਪਾਸਟ ਬਾਰੇ ਸੋਚੋ। ਮੇਰਾ ਇਹ ਮੰਨਣਾ ਜੀ।
ਜੀ।
ਕੀ ਮੈਸੇਜ ਦੇਣਾ ਚਾਹੋਗੇ ਸਟੂਡੈਂਟਸ ਨੂੰ, ਇੱਕ ਐਜ਼ ਅ ਟੀਚਰ, ਇੱਕ ਸੰਸਥਾ ਦੇ ਵਿੱਚ ਤੁਸੀਂ ਜੁੜੇ ਹੋਏ ਹੋ?
ਹੂੰ ਹੂੰ ਮੈਂ ਸਟੂਡੈਂਟਸ ਨੂੰ ਇਹ ਮੇਰਾ ਇਹ ਮੰਨਣਾ ਕਿ ਜੋ ਵਿਦਿਆਰਥੀ ਲਾਈਫ ਹੁੰਦੀ ਹੈ ਔਰ ਉਹ ਇੱਕ ਬਹੁਤ ਸਿੱਖਣ ਵਾਲੀ ਲਾਈਫ ਹੁੰਦੀ ਹੈ। ਸਾਨੂੰ ਸਿੱਖਣ ਲਈ ਜੋ ਵੀ ਚੀਜ਼ਾਂ ਆਪਾਂ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਤਾਂ ਆਪਾਂ ਇੱਕ ਸਿਵਲ ਸਰਵਿਸ ਦੀ ਸਾਈਡ ਤੇ ਜਾ ਰਹੇ ਹਾਂ, ਹਰ ਚੀਜ਼ ਇੰਟਰਲਿੰਕਡ ਹੈ ਔਰ ਕਨੈਕਟਡ ਹੈ। ਸਾਨੂੰ ਅਗਰ ਆਪਣਾ ਸਿਲੇਬਸ ਦਾ ਇਹ ਪਤਾ ਹੋਵੇ ਕਿ ਉਹਨੇ ਜੀਓਗ੍ਰਾਫੀ ਅਗਰ ਸਿਲੇਬਸ ਦੇ ਵਿੱਚ ਹੈ, ਉਹਨੇ ਪੁੱਛੀ ਕਿਉਂ ਆ ਸਾਡੇ ਤੋਂ ਕਿਉਂ? ਮੰਨ ਲਓ ਕਿ ਆਪਾਂ ਇੰਡੀਅਨ ਜੀਓਗ੍ਰਾਫੀ ਦੀ ਗੱਲ ਕੀਤੀ ਜਾਵੇ, ਇੰਡਸਟਰੀ ਕਿਉਂ ਪੁੱਛ ਰਿਹਾ? ਕਿਉਂਕਿ ਉਹ ਸਾਨੂੰ ਸਮਾਜ ਨੂੰ ਜ਼ਰੂਰਤ ਹੈ ਇੰਡਸਟਰੀ ਦੀ। ਉਹਨੂੰ ਆਪਣੀ ਡੇ ਟੂ ਡੇ ਲਾਈਫ ਨਾਲ ਕੋਰਿਲੇਟ ਕਰੇ ਆਪਣੇ ਸਿਲੇਬਸ ਨੂੰ ਔਰ ਉਹਦੇ ਨਾਲ ਸਮਝਣ ਦੀ ਕੋਸ਼ਿਸ਼ ਕਰੇ। ਜ਼ਰੂਰੀ ਨਹੀਂ ਕਿ ਉਹ ਕੋਚਿੰਗ 'ਚ ਹੀ ਆਵੇ, ਕੋਚਿੰਗ ਤੋਂ ਬਿਨਾਂ ਵੀ ਚੀਜ਼ਾਂ ਬਿਹਤਰ ਕੀਤੀਆਂ ਜਾ ਸਕਦੀਆਂ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਐਜ਼ ਅ ਟੀਚਰ ਤੇ ਸੀਜ਼ਨਲ ਗੱਲਾਂ ਵੀ ਕਰ ਲਈਆਂ ਤੇ ਆਫ ਸੀਜ਼ਨਲ ਗੱਲਾਂ ਵੀ ਕਰ ਲਈਆਂ। ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਤੇ ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ।
Thank you ਜੀ, thank you, ਬਹੁਤ ਬਹੁਤ ਮਿਹਰਬਾਨੀ।